ਪਿੰਡ ਫਿਰੇ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਐ ਜੱਟਾ ਸ਼ਹਿਰ ਗੇੜਾ ਮਾਰ ਜਾ, ਬਾਈ ਤੇਰੀ ਵੀ ਲੋੜ ਹੈ। ਉਹ ਮਨਕੀਰਤ ਔਲਖਾ ਤੂੰ ਆ, ਸ਼ਹੀਦੀਆਂ ਦੀ ਲੋੜ ਪੈ ਗਈ। ਇੱਕ ਕਹਿੰਦਾ ਮੂਹਰੇ ਜੱਟ ਖਾੜਕੂ ਖੜਾ, ਦਲਜੀਤ ਦਸਾਂਝਾਂ ਵਾਲਿਆ ਆ ਜਾ ਮਿੱਤਰਾ, ਪਰਾਂ ਹੋ ਜਾ ਜੱਟ ਆਉਂਦੇ ਆ, ਉਹ ਗੋਨੇ ਵਾਲਿਆ ਮਾਨਾ ਆ ਜਾ। ਹੁਣ ਜਿੰਨੇ ਵੀ ਕਲਾਕਾਰ ਨੇ ਜਿਹੜੇ 2020 ਦੇ ਅੰਦੋਲਨ ਦੇ ਵਿੱਚ ਆਏ ਸੀ, ਅੱਜ ਵੀਰ ਜੀ ਕਿਤੇ ਨਹੀਂ ਦਿਖਾਈ ਦਿੰਦੇ। ਕਰਨ ਔਜਲਾ ਉਹ ਕਹਿੰਦਾ ਤਾਈਓ ਚਿੱਟਾ ਕੁੜਤਾ ਨਹੀਂ ਲਿਬੜ ਗਿਆ। ਕਰਨ ਔਜਲਿਆ ਆ ਜਾ ਭਰਾਵਾ, ਤੇਰੀ ਵੀ ਲੋੜ ਆ ਸ਼ੰਭੂ ਬਾਰਡਰ ਤੇ। ਤੇਰਾ ਵੀ ਕੁੜਤਾ ਦੇਖਦਾ ਹੁਣ ਲਿਬੜੂਗਾ ਜਾਂ ਕੁੜਤਾ ਤੇਰਾ ਚਿੱਟੇ ਦਾ ਚਿੱਟਾ ਰਹੂਗਾ। ਬੱਬੂ ਮਾਨ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਓਏ ਆ ਜਾਓ ਬੱਬੂ ਮਾਨਾ, ਹੁਣ ਤੇਰੇ ਹਥਿਆਰ ਦੇਖਣੇ ਨੇ ਭਰਾਵਾ ਸ਼ੰਭੂ ਬਾਰਡਰ ਤੇ। ਹੁਣ ਭਾਈ ਬਣ ਕੇ ਲੁਕ ਨਾ ਜਾਈ। ਸਿੱਧੂ ਮੂਸੇਵਾਲਾ ਲੈਜੈਂਡ ਹੁੰਦਾ, ਮੈਂ ਦਾਅਵਾ ਕਰਦਾ ਵੀਰ ਜੀ, ਉਹਨੇ ਸਾਰੀ ਮਸ਼ੀਨਰੀ ਉਹਨੇ ਇੱਥੇ ਪਹੁੰਚਣਾ ਸੀ। ਉਹ ਇੱਕ ਪਤਾ ਕੀ ਕਹਿੰਦੀ ਹੈ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਆ ਜਾ ਸੁਨੰਦਾ ਸ਼ਰਮਾ, ਤੇਰੇ ਵੀ ਭਾਈ ਅਸੀਂ ਪਟਾਕੇ ਦੇਖਣੇ ਨੇ ਸ਼ੰਭੂ ਬਾਰਡਰ ਤੇ। ਸੋ ਮੇਰੀ ਸਾਰੇ ਕਲਾਕਾਰਾਂ ਨੂੰ ਬੇਨਤੀ ਹੈ, ਜਿਹੜੇ ਹੋਮਲੈਂਡ 'ਚ ਬੈਠੇ ਰਸਗੁੱਲੇ ਖਾਈ ਜਾਂਦੇ ਨੇ, ਟਿੱਕੀਆਂ ਚਾਟ ਖਾਈ ਜਾਂਦੇ ਨੇ, ਆ ਜਾਓ ਭਰਾਵੋ ਹੋਮਲੈਂਡ ਵਾਲਿਓ, ਅੱਜ ਸ਼ੰਭੂ ਬਾਰਡਰ ਨੂੰ ਤੁਹਾਡੀਆਂ ਸ਼ਹੀਦੀਆਂ ਦੀ ਲੋੜ ਹੈ।
ਮਤਲਬ ਤੁਹਾਨੂੰ ਕਲਾਕਾਰਾਂ ਦੀ ਘਾਟ ਰੜਕ ਰਹੀ ਹੈ ਇੱਥੇ ਸ਼ੰਭੂ ਬਾਰਡਰ ਤੇ?
ਬਿਲਕੁਲ ਬਿਲਕੁਲ ਵੀਰ ਜੀ, ਤੇ ਕੋਈ ਕਲਾਕਾਰ ਨਹੀਂ ਆਇਆ, ਕੱਲਾ ਇੱਕ ਵੀਰ ਉਹ ਮੇਰਾ ਰੇਸ਼ਮ ਅਨਮੋਲ ਵੀਰ ਹੈ। ਉਹ ਮੈਨੂੰ ਲੱਗਦਾ ਗੈਂਗਲੈਂਡ ਵਾਲੇ ਉਹ ਘੁੰਮਣ ਘਮਾਰ ਨੂੰ ਥਾਰ ਰੱਖੀ ਹੈ, ਉਹ ਖਾੜਕੂ ਖੜਾ, ਉਹ ਪਰਾਂ ਹੋ ਜਾ ਜੱਟ ਆਉਂਦੇ ਆ। ਓਏ ਉਹ ਤਾਂ ਮੈਨੂੰ ਲੱਗਦਾ ਬਾਈ ਤੰਬੂਆਂ 'ਚ ਹੀ ਮੂਤੀ ਜਾਂਦੇ ਨੇ।
ਵਿਆਹ ਸ਼ਾਦੀਆਂ ਦੇ ਸੀਜ਼ਨ ਵੀ ਆ, ਉਹਨਾਂ ਨੇ ਰੋਜੀ ਰੋਟੀ ਲਈ ਖਾੜੇ ਵੀ ਤਾਂ ਲਾਉਣੇ ਆ ਨਾ।
ਬਾਈ ਕਿਸਾਨੀ ਤੋਂ ਵੱਡੀ ਰੋਜੀ ਰੋਟੀ ਕੋਈ ਨਹੀਂ। ਜੇ ਸਾਡੀ ਨਸਲ ਬਾਗੀ, ਉਹਦੇ ਨਾਲ ਫਸਲ ਬਾਗੀ, ਓਏ ਕਲਾਕਾਰੋ ਉਹ ਤੁਹਾਡੇ ਖਾੜੇ ਕੌਣ ਲਵਾਊਗਾ ਯਾਰ? ਜੇ ਤੁਸੀਂ ਅੱਜ ਉਰੇ ਨਹੀਂ ਆ ਸਕਦੇ ਨਾ, ਤਾਂ ਅਸੀਂ ਤੁਹਾਨੂੰ ਭਗੌੜੇ ਮੰਨਾਂਗੇ। ਕੌਰ ਵੀ ਉਹ ਸਹੇਲੀਆਂ ਤਰੇ ਦੀਆਂ ਨੇ ਡਰ ਡਰ ਕੇ ਜੱਟੀ ਬੈਲੀ ਨਾਲ ਮੰਗੀ ਹੋਈ ਐ। ਓ ਕੌਰ ਵੀ ਏ, ਓ ਭੈਣੇ ਮੇਰੀਏ, ਨੀ ਲਿਆ ਤੇਰੇ ਬੈਲੀ, ਨੀ ਲਿਆ ਤੇਰੇ ਬੈਲੀ ਜੱਟ ਨੂੰ। ਨਾਲ ਉਹਨੂੰ ਕਹਦੇ ਉਹ ਵੱਢ ਖਾਣੇ ਵੀ ਲਈ, ਇਹ ਜਿਹੜੇ ਉਹਦੇ ਨਾਲ ਕਹਿੰਦੇ ਸੀ ਪਾੜ ਪਾੜ ਕੇ ਸਿੱਟੂ ਮੈਂ, ਸੱਪਾਂ ਦੇ ਜ਼ਹਿਰ ਨਿਚੋੜੇ ਹੋਏ ਨੇ। ਕੌਰ ਵੀ ਭੈਣ ਮੇਰੀਏ, ਇਹ ਤੇਰੇ ਬੌਂਸਰ ਮੈਨੂੰ ਸ਼ੰਭੂ ਬਾਰਡਰ ਤੇ ਚਾਹੀਦੇ ਨੇ ਭੈਣੇ।
ਤੁਸੀਂ ਕੀ ਸੋਚਦੇ ਹੋ ਜੀ, ਕਾਫੀ ਦਿਨ ਹੋ ਗਏ ਤੁਹਾਨੂੰ ਵੀ ਇੱਥੇ ਪਹਿਰਾ ਦਿੰਦਿਆਂ ਨੂੰ?
ਮੈਂ ਹਰਜੀਤ ਸਿੰਘ ਵੀਰ ਜੀ, ਮਾਨਸਾ ਜ਼ਿਲ੍ਹੇ ਤੋਂ ਆਇਆ, ਕਿਉਂਕਿ MSP guarantee ਨਹੀਂ ਵੀਰ ਜੀ ਕੋਈ ਦੇਣੀ, ਕਿਉਂਕਿ ਟੇਬਲ ਤੇ ਜਿਹੜੀਆਂ ਬੈਠਕਾਂ ਆਪਣੀਆਂ ਬੇਸਿੱਟਾ ਆ ਰਹੀਆਂ ਨੇ। ਮੇਰੀ ਤਾਂ ਹੁਣ ਕਲਾਕਾਰਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਕਹਿੰਦਾ ਪਿੰਡ ਫਿਰੇ ਸਾਰਾ ਗੈਂਗਲੈਂਡ ਬਣਿਆ, ਤੂੰ ਆਖਦੀ ਐ ਜੱਟਾ ਸ਼ਹਿਰ ਗੇੜਾ ਮਾਰ ਜਾ, ਬਾਈ ਤੇਰੀ ਵੀ ਲੋੜ ਹੈ। ਉਹ ਮਨ ਕੇ ਤੌਲਖਾ ਤੂੰ ਆ, ਸ਼ਹੀਦੀਆਂ ਦੀ ਲੋੜ ਪੈ ਗਈ। ਇੱਕ ਕਹਿੰਦਾ ਮੂਹਰੇ ਜੱਟ ਖਾੜਕੂ ਖੜਾ, ਦਲਜੀਤ ਦਸਾਂਝਾ ਵਾਲਿਆ ਆ ਜਾ ਮਿੱਤਰਾ, ਤੇਰੀ ਵੀ ਹੁਣ ਲੋੜ ਹੈ। ਇੱਕ ਕਹਿੰਦਾ ਪਰਾਂ ਹੋ ਜਾ ਜੱਟ ਆਉਂਦੇ ਆ, ਉਹ ਗੋਨੇ ਵਾਲਿਆ ਮਾਨਾ ਆ ਜਾ, ਹੁਣ ਤੇਰੇ 'ਚ ਵੀ ਦੇਖਣਾ ਜੱਟ ਕਿੱਧਰ ਨੂੰ ਜਾਂਦੇ ਆ, ਹੁਣ ਇੱਥੇ ਬਾਰਡਰ ਤੇ ਤੇਰੀ ਲੋੜ ਹੈ। ਇੱਕ ਹੋਰ ਹੈ ਦੋ ਤਿੰਨ, ਜਿਵੇਂ ਕਰਨ ਔਜਲਾ, ਉਹ ਕਹਿੰਦਾ ਤਾਈਓ ਚਿੱਟਾ ਕੁੜਤਾ ਨਹੀਂ ਨਿਬੜ ਗਿਆ। ਕਰਨ ਔਜਲਿਆ ਆ ਜਾ ਭਰਾਵਾ, ਤੇਰੀ ਵੀ ਲੋੜ ਆ ਸ਼ੰਭੂ ਬਾਰਡਰ ਤੇ, ਤੇਰਾ ਵੀ ਕੁੜਤਾ ਦੇਖਦੇ ਹੁਣ ਲਿਬੜੂਗਾ ਜਾਂ ਕੁੜਤਾ ਤੇਰਾ ਚਿੱਟੇ ਦਾ ਚਿੱਟਾ ਰਹੂਗਾ। ਜਿੰਨੇ ਵੀ ਕਲਾਕਾਰ ਨੇ ਜਿਹੜੇ ਪਿਛਲੀ ਵਾਰੀ 2020 ਦੇ ਅੰਦੋਲਨ ਦੇ ਵਿੱਚ ਆਏ ਸੀ, ਅੱਜ ਵੀਰ ਜੀ ਕਿਤੇ ਨਹੀਂ ਦਿਖਾਈ ਦਿੰਦੇ। ਸੋ ਮੇਰੀ ਬੇਨਤੀ ਹੈ, ਉਹ ਇੱਕ ਕਹਿੰਦਾ ਹੁੰਦਾ ਬੱਬੂ ਮਾਨ ਮਿੱਤਰਾਂ ਨੂੰ ਸ਼ੌਕ ਹਥਿਆਰਾਂ ਦਾ, ਓਏ ਆ ਜਾਓ ਬੱਬੂ ਮਾਨਾ, ਹੁਣ ਤੇਰੇ ਹਥਿਆਰ ਦੇਖਣੇ ਨੇ ਭਰਾਵਾ ਸ਼ੰਭੂ ਬਾਰਡਰ ਤੇ, ਹੁਣ ਭਾਈ ਬਣ ਕੇ ਲੁਕ ਨਾ ਜਾਈ। ਸੋ ਜੇ ਅੱਜ ਸਿੱਧੂ ਮੂਸੇਵਾਲਾ ਲੈਜੈਂਡ ਹੁੰਦਾ, ਮੈਂ ਦਾਅਵਾ ਕਰਦਾ ਵੀਰ ਜੀ, ਉਹਨੇ ਸਾਰੀ ਮਸ਼ੀਨਰੀ ਉਹਨੇ ਇੱਥੇ ਪਹੁੰਚਣਾ ਸੀ। ਉਹ ਇੱਕ ਪਤਾ ਕੀ ਕਹਿੰਦੀ ਹੈ, ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ। ਆ ਜਾ ਸੁਨੰਦਾ ਸ਼ਰਮਾ, ਤੇਰੇ ਵੀ ਭਾਈ ਅਸੀਂ ਪਟਾਕੇ ਦੇਖਣੇ ਨੇ ਸ਼ੰਭੂ ਬਾਰਡਰ ਤੇ। ਸੋ ਮੇਰੀ ਸਾਰੇ ਕਲਾਕਾਰਾਂ ਨੂੰ ਬੇਨਤੀ ਹੈ, ਜਿਹੜੇ ਹੋਮਲੈਂਡ 'ਚ ਬੈਠੇ ਰਸਗੁੱਲੇ ਖਾਈ ਜਾਂਦੇ ਨੇ, ਟਿੱਕੀਆਂ ਚਾਟ ਖਾਈ ਜਾਂਦੇ ਨੇ, ਆ ਜਾਓ ਭਰਾਵੋ ਹੋਮਲੈਂਡ ਵਾਲਿਓ, ਅੱਜ ਸ਼ੰਭੂ ਬਾਰਡਰ ਨੂੰ ਤੁਹਾਡੀਆਂ ਸ਼ਹੀਦੀਆਂ ਦੀ ਲੋੜ ਹੈ।
ਮਤਲਬ ਤੁਹਾਨੂੰ ਕਲਾਕਾਰਾਂ ਦੀ ਘਾਟ ਰੜਕ ਰਹੀ ਹੈ ਇੱਥੇ ਸ਼ੰਭੂ ਬਾਰਡਰ ਤੇ?
ਬਿਲਕੁਲ ਬਿਲਕੁਲ ਵੀਰ ਜੀ, ਇੱਥੇ ਕੋਈ ਕਲਾਕਾਰ ਨਹੀਂ ਆਇਆ, ਕੱਲਾ ਇੱਕ ਵੀਰ ਉਹ ਮੇਰਾ ਰੇਸ਼ਮ ਅਨਮੋਲ ਵੀਰ ਹੈ, ਇੱਕ ਬਾਈ ਬਿੱਟੂ ਖੰਨੇ ਵਾਲਾ ਉਹ ਜ਼ਰੂਰ ਆਇਆ। ਉਹ ਮੈਨੂੰ ਲੱਗਦਾ ਗੈਂਗਲੈਂਡ ਵਾਲੇ ਉਹ ਘੁੰਮਣ ਘਮਾਰ ਨੂੰ ਥਾਰ ਰੱਖੀ ਹੈ, ਉਹ ਖਾੜਕੂ ਖੜਾ, ਉਹ ਪਰਾਂ ਹੋ ਜਾ ਜੱਟ ਆਉਂਦੇ ਆ। ਓਏ ਉਹ ਤਾਂ ਮੈਨੂੰ ਲੱਗਦਾ ਬਾਈ ਤੰਬੂਆਂ 'ਚ ਹੀ ਮੂਤੀ ਜਾਂਦੇ ਨੇ, ਰਜਾਈਆਂ 'ਚ ਹੀ ਮੂਤੀ ਜਾਂਦੇ ਨੇ, ਉਹ ਇੱਕ ਵੀ ਨਹੀਂ ਦੀਂਦਾ ਬਾਈ।
ਪਰ ਵਿਆਹ ਸ਼ਾਦੀਆਂ ਦੇ ਸੀਜ਼ਨ ਵੀ ਆ, ਉਹਨਾਂ ਨੇ ਰੋਜੀ ਰੋਟੀ ਲਈ ਖਾੜੇ ਵੀ ਤਾਂ ਲਾਉਣੇ ਆ ਨਾ।
ਬਾਈ ਕਿਸਾਨੀ ਤੋਂ ਵੱਡੀ ਰੋਜੀ ਰੋਟੀ ਕੋਈ ਨਹੀਂ, ਕਿਉਂਕਿ ਜੇ ਸਾਡੀ ਜ਼ਮੀਨ ਬਾਗੀ, ਜੇ ਸਾਡੀ ਨਸਲ ਬਾਗੀ, ਉਹਦੇ ਨਾਲ ਫਸਲ ਬਾਗੀ, ਓਏ ਕਲਾਕਾਰੋ ਉਹ ਤੁਹਾਡੇ ਖਾੜੇ ਕੌਣ ਲਵਾਊਗਾ ਯਾਰ? ਜੇ ਤੁਸੀਂ ਅੱਜ ਉਰੇ ਨਹੀਂ ਆ ਸਕਦੇ ਨਾ, ਤਾਂ ਅਸੀਂ ਤੁਹਾਨੂੰ ਭਗੌੜੇ ਮੰਨਾਂਗੇ। ਉਹ ਇੱਕ ਰਹਿ ਗਈ ਸੀ ਵੀਰ ਜੀ, ਕੌਰ ਵੀ ਉਹ ਸਹੇਲੀਆਂ ਤਰੇ ਦੀਆਂ ਨੇ ਡਰ ਡਰ ਕੇ ਜੱਟੀ ਬੈਲੀ ਨਾਲ ਮੰਗੀ ਹੋਈ ਐ। ਓ ਕੌਰ ਵੀ ਏ, ਉਹ ਭੈਣੇ ਮੇਰੀਏ ਨੀ ਲਿਆ ਤੇਰੇ ਬੈਲੀ, ਨੀ ਲਿਆ ਤੇਰੇ ਵੈਲੀ ਜੱਟ ਨੂੰ, ਨਾਲ ਉਹਨੂੰ ਕਹਦੇ ਉਹ ਵੱਢ ਖਾਣੇ ਵੀ ਲਈ ਨਹੀਂ ਜਿਹੜੇ ਉਹਦੇ ਨਾਲ ਕਹਿੰਦੇ ਸੀ ਪਾੜ ਪਾੜ ਕੇ ਸਿੱਟੂ ਮੈਂ, ਸੱਪਾਂ ਦੇ ਜ਼ਹਿਰ ਨਿਚੋੜੇ ਹੋਏ ਨੇ। ਕੌਰ ਵੀ ਭੈਣ ਮੇਰੀਏ, ਨੀ ਤੇਰੇ ਬੌਂਸਰ ਮੈਨੂੰ ਸ਼ੰਭੂ ਬਾਰਡਰ ਤੇ ਚਾਹੀਦੇ ਨੇ ਭੈਣੇ, ਆ ਜੀ ਓਏ। ਸੋ ਮੇਰੀ ਬੇਨਤੀ ਹੈ ਵੀਰ ਜੀ।
ਤਾਂ ਕਿਸਾਨਾਂ ਨੇ ਵੇਖੋ, ਕਿਸਾਨ ਇੱਥੇ ਖੜੇ ਆ, ਆਪਦੇ ਮਨ ਦੇ ਵਲਵਲੇ ਸਾਂਝੇ ਕਰ ਰਿਹਾ ਕਿ ਕਲਾਕਾਰ ਕਿੱਥੇ ਨੇ, ਸਾਡੇ ਨਾਲ ਖੜਨ। ਇਹ ਸਾਰੀਆਂ ਗੱਲਾਂ ਕਰਦੇ ਦਿਖਾਈ ਦੇ ਰਿਹਾ। ਇਹ ਉਹ ਕਿਸਾਨ ਹੈ ਮਾਨਸੇ ਤੋਂ ਜਿਹੜੇ ਪਹਿਲੇ ਦਿਨ ਤੋਂ ਲੈ ਕੇ ਅੱਜ ਤੱਕ ਘਰ ਨਹੀਂ ਗਏ, ਡਟੇ ਹੋਏ ਆ। 7 ਦਿਨ ਹੋ ਗਏ ਇੱਥੇ ਖੜਿਆਂ ਨੂੰ ਸ਼ੰਭੂ ਬਾਰਡਰ ਦੇ ਉੱਤੇ। ਤੇ ਜਿਹੜੀ ਤਾਜ਼ਾ ਤਸਵੀਰ ਹੈ ਉਹ ਵੀ ਦਿਖਾਈ ਹੈ, ਇਹਨਾਂ ਨੇ ਜੋ ਕਿਹਾ ਉਹ ਵੀ ਸਾਂਝਾ ਕੀਤਾ। ਤੇ ਅੱਗੇ ਜਾ ਕੇ ਇਹ ਵੀ ਦਿਖਾਉਂਦੇ ਆ ਕਿ ਪ੍ਰਸ਼ਾਸਨ ਨੂੰ ਕਿਵੇਂ ਡਰ ਪੈ ਗਿਆ ਤੇ ਉਸ ਦੇ ਲਈ ਐਂਬੂਲੈਂਸ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਪ੍ਰਬੰਧ ਕੀਤਾ ਗਿਆ, ਮਸ਼ੀਨਰੀ ਦਾ। ਤੇ ਇੱਥੇ ਇੱਕ ਤਾਜ਼ਾ ਮਾਹੌਲ ਇੱਕ ਵਾਰੀ ਦਿਖਾ ਦਿਓ, ਕੈਮਰਾ ਪਰਸਨ ਨੂੰ ਕਹੂੰਗਾ ਉਸ ਪਾਸੇ ਦਿਖਾਓ ਜਿੱਦਾਂ ਟਰੈਕਟਰ ਟਰਾਲੀਆਂ ਦੇ ਕਾਫਲੇ ਖੜੇ ਆ। ਤਾਂ ਜਿੱਧਰ ਵੱਡੀ ਗਿਣਤੀ 'ਚ ਕਿਸਾਨ ਹੈ। ਅੱਜ ਮੌਸਮ ਵੀ ਸਾਥ ਨਹੀਂ ਦੇ ਰਿਹਾ ਕਿਸਾਨਾਂ ਦਾ, ਫਿਰ ਵੀ ਕਿਸਾਨ ਡਟੇ ਹੋਏ ਆ। ਮੌਸਮ ਨੇ ਵੀ ਅੱਜ ਥੋੜੀ ਗੜਬੜੀ ਕੀਤੀ।
ਬਿਲਕੁਲ ਬਿਲਕੁਲ ਵੀਰ ਜੀ, ਇਹ ਜਿਹੜਾ ਮਤਲਬ ਮੌਸਮ ਹੈ ਕੱਲ੍ਹ ਤੋਂ ਚੇਂਜ ਹੋਇਆ, ਕਿਉਂਕਿ ਇਹਨਾਂ ਨੂੰ ਪਤਾ ਸੀ ਵੀ ਮੀਟਿੰਗ ਬੇਸ਼ੱਟਾ ਰਹਿਣੀ ਹੈ, ਇਹਨਾਂ ਨੇ ਟੈਂਟ ਵਗੈਰਾ ਆਪਦੀ ਪੂਰੀ ਤਿਆਰੀ ਕਰ ਲਈ। ਸੋ ਵੀਰ ਜੀ, ਪਰ ਅਸੀਂ ਕਿ ਹਰ ਹਾਲਤ ਦੇ ਵਿੱਚ ਸਰੀਰ ਦੇ ਨਾਲ ਨਾਲ ਦਿਮਾਗ ਨਾਲ ਇਹ ਜੰਗ ਨੂੰ ਜਿੱਤ ਕੇ ਜਾਵਾਂਗੇ। ਸੋ ਮੇਰੀ ਸਾਰੀ ਨੌਜਵਾਨੀ ਨੂੰ ਬੇਨਤੀ ਹੈ, ਉਹ ਜਿਹੜੇ ਕਲਾਕਾਰਾਂ ਖਾਤਰ ਉਹ ਝੁੰਡ ਮਚੁੰਡੀ ਹੋ ਜਾਂਦੇ ਹੋ, ਉਹ ਕਲਾਕਾਰ ਅੱਜ ਰਜਾਈਆਂ 'ਚ ਲੁਕੇ ਬੈਠੇ ਨੇ। ਉਹ ਹਰਿਆਣੇ ਦਾ ਰੇਸ਼ਮ ਅਨਮੋਲ, ਹਰਿਆਣੇ ਦਾ ਜਿੰਨਾ ਵੀ ਨੌਜਵਾਨ ਹੈ ਸਾਰਾ ਬਾਈ ਵਧਾਈ ਦੇ ਪਾਤਰ ਯੋਗ ਹੈ। ਲੰਗਰ ਲਾਏ ਹੋਏ ਨੇ ਤੇ ਬਾਈ ਵੱਡੀ ਗਿਣਤੀ 'ਚ ਹਰਿਆਣੇ ਵਾਲੇ ਆਏ ਹੋਏ ਨੇ। ਉਹ ਝੋਟੇ ਯੋਧਿਆਂ ਦਾ ਸਰੀਰ ਦੇਖੋ ਵੀਰ ਜੀ, ਇਹ ਮਾਵਾਂ ਦੇ ਦੁੱਧ ਮੱਖਣੀ ਨਾਲ ਪਾਲੇ ਹੋਏ ਪੁੱਤ ਨੇ। ਸੋ ਇਹ ਨੇ ਸਾਡੇ ਹੀਰੋ।
ਸ਼ਾਬਾਸ਼ ਦਿਓ ਇਹਨਾਂ ਨੂੰ।
ਹਾਂ, ਇਹ ਸਾਡੇ ਅਸਲ ਹੀਰੋ ਇਹ ਨੇ ਵੀਰ ਜੀ। ਇਹਨਾਂ ਵੀਰਾਂ ਦਾ ਸਿਰ ਤੇ ਅਸੀਂ ਅੰਦੋਲਨ ਜਿੱਤਣਾ। ਦੇਖੋ ਮਾਂ ਦਾ ਦੁੱਧ ਮੱਖਣੀ ਨਾਲ ਪਾਲਿਆ ਹੋਇਆ ਵੀਰ ਹੈ। ਪਰ ਜਿਹੜੇ ਹੁਣ ਕਹਿੰਦੇ ਨੇ ਇਹ ਗੈਂਗ ਲੜਨ ਬਣਿਆ ਫਿਰਦਾ, ਗੇੜਾ ਮਾਰ ਜਾ, ਪਰਾਂ ਹੋ ਜਾ, ਜੱਟ ਆਉਂਦੇ ਨੇ, ਉਹ ਸਰੀਰ ਦੇ ਵਿੱਚ ਦੋ ਹੱਡੀਆਂ ਹੁੰਦੀਆਂ ਨੇ। ਉਹ ਸਾਡੇ ਵਾਲੇ ਨੌਜਵਾਨ, ਪਰਾਂ ਹੋ ਜਾ ਓਏ ਮੈਂ ਕਰਨ ਔਜਲੇ ਦਾ ਫੈਨ ਆ, ਪਰਾਂ ਹੋ ਜਾ ਓਏ ਮੈਂ ਬੱਬੂ ਮਾਨ ਦਾ ਫੈਨ ਆ, ਪਰਾਂ ਹੋ ਜਾ ਓਏ ਮੈਂ ਦਲਜੀਤ ਦਾ ਫੈਨ ਆ। ਫੈਨ ਬਣਨਾ ਤਾਂ ਆ ਵੀਰਾਂ ਦੇ ਬਣੋ ਜੀ।
ਕੀ ਕਹਿਣਾ ਚਾਹੋਗੇ ਜੀ, ਇਹ ਕਿਸਾਨ ਜੋਸ਼ 'ਚ ਆ ਕੇ ਅਪੀਲਾਂ ਕਰ ਰਹੇ ਆ ਇੱਥੋਂ ਖੜੇ ਹੋਏ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਵੀਰੇ, ਇਹੋ ਜਿਹੇ ਆਪਣੇ ਜਿਹੜੇ ਕਿਸਾਨ ਭਾਈ ਨੇ, ਇਹਨਾਂ ਦੇ ਜਿਹੜੇ ਹੌਸਲੇ ਨੇ, ਇਹੀ ਮੋਟਿਵ ਸਾਡੇ ਵਰਗਿਆਂ ਨੂੰ ਵੀ ਘਰਾਂ ਨੂੰ ਇਹੀ ਖਿੱਚ ਕੇ ਲਿਆਉਂਦੇ ਨੇ। ਮੈਂ ਵੀ ਅੱਜ ਮਤਲਬ ਪਿੰਡ ਸਾਡਾ ਬਡਰੁੱਖਾਂ, ਉੱਥੋਂ ਆਇਆ ਤੇ ਜਿਵੇਂ ਉਰੇ ਬਾਈ ਦੇ ਰਿਹਾ ਟੀਵੀ ਤੇ ਸੁਣਦੇ ਆ ਇਹਨਾਂ ਦੇ ਭਾਸ਼ਣ, ਸਾਨੂੰ ਹੋਰ ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਨੇ ਵੀ ਆਪਾਂ ਵੀ ਚੱਲੀਏ। ਹੁਣ ਉਰੀ ਆ ਅਸੀਂ ਜਿੰਨੇ ਦਿਨ ਮਤਲਬ ਫਤਿਹ ਨਹੀਂ ਹੁੰਦਾ।
ਮਤਲਬ ਕਿਤੇ ਨਾ ਕਿਤੇ ਜਿਹੜੇ ਇੱਥੋਂ ਲੋਕ ਕਿਸਾਨ ਦਿਲੋਂ ਬੋਲਦੇ ਆ, ਉਹ ਵੀ ਖਿੱਚ ਪਾਉਂਦੇ ਆ ਪਿੰਡਾਂ 'ਚ ਬੈਠੇ।
ਜੀ ਬਿਲਕੁਲ, ਉਹੀ ਉਹ ਕਿਉਂਕਿ ਕਿਸਾਨ ਦਿਲੋਂ ਬੋਲਦੇ ਨੇ, ਇਹ ਕੋਈ ਰਟਿਆ ਰਟਾਇਆ ਭਾਸ਼ਣ ਤਾਂ ਬੋਲਦੇ ਨਹੀਂ ਹਨਾ, ਇਹ ਦਿਲੋਂ ਬੋਲਦੇ ਨੇ ਤੇ ਇਹਨਾਂ ਦੀ ਫਿਰ ਸਾਡੇ ਦਿਲਾਂ ਤੱਕ ਇਹਨਾਂ ਦੇ ਆਪਣੀ ਗੱਲ ਪਹੁੰਚਦੀ ਹੈ। ਅਸੀਂ ਵੀ ਕਿਸਾਨ ਵੀਰ ਹੀ ਆ ਹਨਾ, ਤੇ ਇਹੋ ਜਿਹੇ ਭਾਈ ਮੈਂ ਕਹਿਣਾ ਉਰੇ ਚਾਹੀਦੇ ਨੇਗੇ, ਫੇਰ ਹੀ ਮੋਰਚਾ ਜਿੱਤਿਆ ਜਾਊਗਾ।
ਤਾਂ ਜਿਹੜੇ ਨੌਜਵਾਨ ਨੇ, ਕਿਸਾਨ ਨੇ, ਬਜ਼ੁਰਗ ਨੇ, ਸਾਰੇ ਡਟੇ ਆ, ਆਪਣੀ ਆਪਣੀ ਗੱਲ ਕਹਿ ਰਿਹਾ। ਹੁਣ ਇੱਧਰ ਕੈਮਰੇ ਵੱਲ ਦੇਖ ਲਓ ਕਿ ਇੱਧਰ ਨੂੰ ਅਸੀਂ ਜਾਣਾ ਹੈ ਤੇ ਉੱਥੇ ਦਿਖਾਵਾਂਗੇ ਕਿ ਅੱਗੇ ਐਂਬੂਲੈਂਸ ਜਿਹੜੀਆਂ ਖੜੀਆਂ ਨੇ ਉਹਨਾਂ ਦੀ ਤਸਵੀਰ ਕੀ ਹੈ ਤੇ ਪੁਲਿਸ ਨੇ ਆਪਣੇ ਆਪਣੇ ਪ੍ਰਬੰਧ ਕਿਵੇਂ ਕੀਤੇ ਨੇ।